ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਰੰਗੀਆਂ ਤੋਂ ਬਰਨਾਲਾ ਰੋਡ, ਰੰਗੀਆਂ 'ਚ ਚਾਰ ਪੰਜ ਟੋਭੇ ਪਹਿਲਾਂ ਨੇ, ਇੱਕ ਆਹ ਹੋਰ ਟੋਭਾ ਬਣਨ ਜਾ ਰਿਹਾ, ਦਿਖਾ ਰਹੇ ਹਾਂ। ਬਰਨਾਲਾ ਰੋਡ ਬਹੁਤ ਹੀ ਬੁਰਾ ਹਾਲ ਆ। ਜਿਹੜੇ ਹਿਸਾਬ ਨਾਲ ਇਹ ਰੋਡ ਚੱਲ ਰਿਹਾ, ਉਸ ਹਿਸਾਬ ਨਾਲ ਇਸ ਰੋਡ ਦੀ ਦੇਖਭਾਲ ਨਹੀਂ ਹੋ ਰਹੀ। ਇਹ ਟੋਭੇ ਦਾ ਹੱਲ ਹੋਣਾ ਚਾਹੀਦਾ ਕਿ ਬਹੁਤ ਹੀ ਵੱਡੇ ਵੱਡੇ ਖੱਡੇ ਹੋ ਚੁੱਕੇ ਨੇ। ਵੇਲੇ ਕੁਵੇਲੇ ਮੇਰੇ ਵੀਰ ਮੋਟਰਸਾਈਕਲ ਵਾਲੇ ਲੰਘਦੇ ਨੇ, ਕਈ ਜਣੇ ਤਾਂ ਇਹ ਖੱਡਿਆਂ ਦੇ ਵਿੱਚ ਡਿੱਗ ਚੁੱਕੇ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਸ਼ੇਅਰ ਕਰ ਦਿਓ, ਮੌਜੂਦਾ ਮਾਨ ਸਰਕਾਰ ਤੱਕ ਪਹੁੰਚਾ ਦਿਓ ਕਿ ਟੋਭੇ ਦਾ ਹੱਲ ਹੋ ਸਕੇ, ਕਿਉਂਕਿ ਪੰਚਾਇਤ ਨੂੰ ਵੀ ਚਾਹੀਦਾ ਇਸ ਮਸਲੇ ਤੇ ਗੱਲਬਾਤ ਕਰਨੀ ਵੀ ਸਾਡੇ ਇਸ ਮਸਲੇ ਦਾ ਹੱਲ ਹੋਣਾ ਚਾਹੀਦਾ ਇਹ ਟੋਭੇ ਦਾ। ਖਾਸ ਕਰਕੇ ਮੋਟਰਸਾਈਕਲ ਵਾਲੇ ਵੀਰਾਂ ਨੂੰ ਜ਼ਰੂਰ ਬੇਨਤੀ ਆ, ਜਿਹੜੇ ਉਰੋਂ ਦੀ ਲੰਘਦੇ ਨੇ, ਜਦੋਂ ਮੀਂਹ ਪੈ ਜਾਂਦਾ ਸੂਏ ਸੂਏ ਆ ਜਾ ਕਰੋ ਵੀਰੇ। ਬਹੁਤ ਹੀ ਖਰਾਬ ਰਾਹ ਗਾ, ਬਹੁਤ ਹੀ ਭੈੜੇ ਖੱਡੇ ਨੇ, ਕਿਉਂਕਿ ਅਸੀਂ ਨੇ ਆਪਦਾ ਬਚਾਅ ਆਪ ਹੀ ਕਰਨਾ।